ਮਤਲਬ ਕੀ ਕਹਿਣਾ ਚਾਹੁੰਦੇ ਹੋ, ਯਾਤਰਾ ਲੈ ਕੇ ਚੱਲੇ ਹੋ?
ਮੇਰਾ ਨਾਮ ਆਸ਼ੀਸ਼ ਬਾਂਸਲ ਹੈ ਜੀ। ਸਾਡਾ ਪਿੰਡ ਮਲੌਦ ਪੈਂਦਾ, ਮਲੇਰਕੋਟਲੇ ਆ ਤੋਂ ਸਾਨੂੰ ਸੋਲਾਂ ਸਤਾਰਾਂ ਕਿਲੋਮੀਟਰ ਪੈਂਦਾ ਜੀ। ਉੱਥੋਂ ਅਸੀਂ ਸਾਰਾ ਸੰਗਤ ਚੱਲਿਆ ਜੀ, ਸਾਡਾ ਗੋਗਾ ਮੈੜੀ ਤੇ ਚੱਲਿਆ ਜੀ ਰਾਜਸਥਾਨ, ਪੈਦਲ ਯਾਤਰਾ ਸਾਡੀ ਜੀ। ਤੇ ਮਹਾਰਾਜ ਜੀ ਦਾ ਝੰਡਾ ਜੋਤ ਅਖੰਡ ਨਾਲ ਲੈ ਕੇ ਜਾ ਰਹੇ ਹਾਂ ਜੀ। ਇਹ
ਕਿੰਨੇ ਦਿਨ ਤੋਂ ਚੱਲੇ ਹੋ?
ਅਸੀਂ ਤਿੰਨ ਤਰੀਕ ਸਵੇਰ ਉੱਥੋਂ ਚੱਲੇ ਸੀਗੇ ਜੀ, ਅੱਜ ਸਾਡਾ ਪੰਜਵਾਂ ਦਿਨ ਹੋ ਗਿਆ।
ਅੱਜ ਕਿੱਥੇ ਰੁਕੇ ਹੋ?
ਅੱਜ ਅਸੀਂ ਰਾਤ ਇੱਥੇ ਆ ਕੇ ਰੁਕੇ ਜੀ ਬਠਿੰਡਾ ਹਾਜੀ ਰਤਨ ਬਾਬਾ ਜੀ ਦੇ, ਜਿੱਥੋਂ ਮਹਾਰਾਜ ਜੀ ਨੇ ਪਹਿਲਾ ਕਲਮਾ ਲਿਆ, ਆਏ ਇਹਨਾਂ ਕੋਲੇ, ਠੀਕ ਹੈ ਜੀ, ਧਰਤੀ 'ਚ ਸਮਾਉਣ ਤੋਂ ਪਹਿਲਾਂ। ਤਾਂ ਉਰੇ ਅਸੀਂ ਬਾਬਾ ਜੀ ਦੇ ਮੱਥਾ ਟੇਕਿਆ, ਝੰਡੇ ਦਾ ਮੱਥਾ ਇੱਥੇ ਇੱਕ ਵਾਰੀ ਟੇਕਿਆ ਜੀ। ਆਪ ਸਾਰਿਆਂ ਨੇ ਸਲਾਮ ਕਰੀ ਇੱਥੇ ਆਏ ਜੀ ਤੇ ਬਹੁਤ ਵਧੀਆ ਲੱਗਿਆ। ਇੱਥੇ ਵੀ ਬਹੁਤ ਵਧੀਆ ਦਰਗਾਹ ਬਾਬਾ ਜੀ ਦੀ ਬਣੀ ਹੋਈ ਜੀ।
ਕਿੰਨੇ ਕੁ ਸ਼ਰਧਾਲੂ ਜਿਹੜੇ ਚੱਲੇ?
ਸਾਡੇ ਨਾਲ ਸੋਲਾਂ ਮੁੰਡੇ ਆ ਜੀ, ਸੋਲਾਂ ਮੁੰਡਿਆਂ ਦਾ ਜੱਥਾ ਸਾਡਾ ਸਾਰਾ, ਜਿਹੜਾ ਅਸੀਂ ਉੱਥੋਂ ਤੋਂ ਪੈਦਲ ਹੀ ਚੱਲਦੇ ਆ ਰਹੇ ਹਾਂ ਜੀ ਸਾਰੇ।
ਹੋਰ ਵੀ ਕਿੰਨੇ ਕੁ ਸ਼ਰਧਾਲੂ ਪਹੁੰਚ ਰਹੇ ਆ ਜੀ?
ਬਹੁਤ ਉੱਥੇ ਬਹੁਤ ਸਾਰੇ। ਦੇਖੋ, ਜੇ ਬਾਬਾ ਜੀ ਦੀ ਆਪਾਂ ਗੱਲ ਕਰੀਏ ਗੋਗਾ ਮੈੜੀ ਦੀ, ਤਾਂ ਸਾਰੀ ਇੰਡੀਆ ਤੋਂ ਆਉਂਦੇ ਆ ਜੀ ਸੰਗਤ। ਉਹਨਾਂ ਦੀ ਮਹਿਮਾ ਅਪਰੰਪਾਰ ਆ ਗੁਰੂ ਗੋਰਖਨਾਥ ਜੀ ਦੀ, ਠੀਕ ਹੈ ਜੀ। ਉਹਨਾਂ ਦਾ ਜਿੰਨਾ ਕੁ ਜੋ ਮੈਂ ਸ਼ਬਦ ਹੈ ਨਹੀਂ ਮੇਰੇ ਕੋਲੇ ਵੀ ਜਿੰਨੀ ਕੁ ਵੀ ਉਹਨਾਂ ਦੀ ਮੈਂ ਤਾਰੀਫ ਕਰ ਸਕਾਂ ਜੀ ਗੁਗਾ ਜਾਹਿਰ ਪੀਰ ਜੀ ਦੀ। ਤੇ ਸਾਰੀ ਇੰਡੀਆ ਤੋਂ ਉੱਥੇ ਸੰਗਤ ਆਉਂਦੀ ਹੈ ਜੀ, ਲੱਖਾਂ ਦੀ ਗਿਣਤੀ ਦੇ ਵਿੱਚ ਇਸ ਟਾਈਮ ਉੱਥੇ ਸੰਗਤ ਪਹੁੰਚੀ ਹੋਈ ਹੈ।